ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀਆਂ ਤੁਹਾਨੂੰ ਅੱਜ ਮੈਂ ਕੁਛ ਤਸਵੀਰਾਂ ਬਈ ਅੱਗੇ ਵੀਡੀਓ ਦੇ ਵਿੱਚ ਲਾ ਰਿਹਾ ਗਾ, ਬਹੁਤ ਹੀ ਦੁਰਲੱਭ ਤਸਵੀਰ ਹੈ ਇਹ, ਜਦੋਂ Bharat ਆਜ਼ਾਦ ਹੋਇਆ ਸੀ ਤੇ Punjab ਦੀ ਵੰਡ ਹੋਈ ਸੀ। ਦੇਖੋ ਕਿੱਦਾਂ ਲੋਕ ਤਾਂਗਿਆਂ ਦੇ ਸਮਾਨ ਲੱਦ ਕੇ ਆਹ ਜਿਹੜੇ ਲੁੱਟੇ ਪੁੱਟੇ ਗਏ ਲੋਕ ਬਈ ਇਕੱਲੇ ਰਹਿ ਗਏ। ਸਾਰਾ ਆਪਦਾ ਮਾਲ ਡੰਗਰ ਲੈ ਕੇ ਤਾਂਗਿਆਂ 'ਤੇ ਚੜ੍ਹ ਚੜ੍ਹ ਕੇ ਕੁਛ ਲੋਕ ਉੱਧਰ ਵਗ ਗਏ ਅਤੇ ਕੁਛ ਇੱਧਰ ਰਹਿ ਗਏ। ਬਈ ਬਹੁਤ ਹੀ ਭਿਆਨਕ ਸਮਾਂ ਹੋਊਗਾ, ਤੁਸੀਂ ਆਪ ਹੀ ਦੇਖੋ ਜਦੋਂ ਵੱਢਾ ਟੁੱਕੀ ਹੋਈ ਅਤੇ ਲੋਕ ਵਿਛੜੇ, ਭਰਾ ਅਤੇ ਭਰਾ ਵਿਛੜ ਗਏ, ਭੈਣਾਂ ਵਿਛੜ ਗਈਆਂ, ਮਾਂ ਪਿਓ ਵਿਛੜ ਗਏ, ਯਾਰ ਮਿੱਤਰ ਵਿਛੜ ਗਏ, ਸਭ ਕੁਝ ਬਈ ਪਿੱਛੇ ਰਹਿ ਗਿਆ। ਕੁਝ ਉਹਨਾਂ ਦਾ ਇੱਧਰ ਰਹਿ ਗਿਆ ਅਤੇ ਆਪਣਿਆਂ ਦਾ Pakistan 'ਚ ਰਹਿ ਗਿਆ। ਬਹੁਤ ਹੀ ਮਾੜਾ ਸਮਾਂ ਸੀ ਬਈ। ਇਹ ਤਸਵੀਰਾਂ ਤੁਸੀਂ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ, ਇਹੋ ਜਿਹੀਆਂ ਚੰਗੀਆਂ ਵੀਡੀਓ ਨਾਲ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਆਪਣੇ ਨੂੰ। ਜੇ ਫੇਸਬੁੱਕ 'ਤੇ ਵੀਡੀਓ ਦੇਖ ਰਹੇ ਹੋ ਤਾਂ ਫਾਲੋ ਕਰ ਲਓ ਪੇਜ ਨੂੰ। ਬਹੁਤ ਔਖੀਆਂ ਇਕੱਠੀਆਂ ਕੀਤੀਆਂ ਤਸਵੀਰਾਂ। ਦੇਖੋ ਬਈ ਵਿਚਾਰਾ ਆਪਦਾ ਜਵਾਕ ਨੂੰ।